ਸੱਚਾਈ ਤਾਂ ਇਹ ਹੈ ਜੀ ਕਿ ਪੰਜਾਬ ਦੇ ਵਿੱਚ ਚੋਣ ਕਮਿਸ਼ਨ ਨੇ ਤੈਅ ਕੀਤਾ ਕਿ ਅਸੀਂ 70% ਨੂੰ VOTING ਪਹੁੰਚਾਉਣੀ ਓ ਪਹੁੰਚਾਉਣੀ ਹੈ ਇਸ ਵਾਰ, ਤੇ ਉਹਦੇ ਲਈ ਸਾਰੇ ਫਾਰਮੂਲੇ ਅਪਣਾਏ ਜਾ ਰਹੇ ਨੇ ਕਿ ਲੋਕ ਵੱਧ ਵੋਟ ਪਾਉਣ ਕਿਵੇਂ ਨਿਕਲਣ। ਪਾਰਟੀਆਂ ਨੂੰ, ਉਮੀਦਵਾਰਾਂ ਨੂੰ, ਚੋਣ ਕਮਿਸ਼ਨ ਨੂੰ ਇਹ ਫਿਕਰ ਹੈ ਕਿ ਜਿਸ ਕਦਰ ਗਰਮੀ ਵੱਧ ਰਹੀ ਹੈ, ਅੰਦਾਜ਼ੇ ਲਾਏ ਜਾ ਰਹੇ ਕਿ ਰਾਜਸਥਾਨ 'ਚ ਤਾਂ 50 ਡਿਗਰੀ ਤੱਕ ਤਾਪਮਾਨ ਪਹੁੰਚਣ ਵਾਲਾ ਹੈ, ਹਰਿਆਣਾ ਦੇ ਵਿੱਚ 48 ਨੂੰ ਛੂਹ ਰਿਹਾ ਹੈ, ਪੰਜਾਬ ਦੇ ਵਿੱਚ 46 47 ਡਿਗਰੀ ਨੂੰ ਛੂਹ ਰਿਹਾ। ਕਿਤੇ ਇਹ ਨਾ ਹੋਵੇ ਜੇ ਮੀਂਹ ਨਾ ਪਿਆ, ਹੀਟ ਵੇਵ ਇਦਾਂ ਹੀ ਚੱਲਦੀ ਰਹੀ, ਲੂ ਇਦਾਂ ਹੀ ਚੱਲਦੀ ਰਹੀ, ਤਾਂ ਉਸ ਦਿਨ ਵੀ 47 48 ਹੋਇਆ ਤਾਂ ਬਹੁਤ ਔਖਾ ਹੋਊਗਾ। ਬੇਸ਼ੱਕ ਕਾਰਡ ਘਰੇ ਭੇਜੇ ਜਾ ਰਹੇ ਨੇ, ਸੱਦੇ ਪੱਤਰ ਭੇਜੇ ਜਾ ਰਹੇ ਨੇ, ਪੰਜਾਬੀ 'ਚ ਛਪਾ ਕੇ ਵੋਟਾਂ ਪਾਉਣ ਦੀ ਅਪੀਲ ਕੀਤੀ ਜਾ ਰਹੀ ਹੈ। ਉਹਦੇ ਉੱਤੇ ਸਕੈਨਰ ਲੱਗਿਆ, ਸਕੈਨ ਕਰਕੇ ਤੁਸੀਂ ਆਪਣਾ ਪੋਲਿੰਗ ਸਟੇਸ਼ਨ ਦੇਖ ਸਕਦੇ ਹੋ। ਪੋਲਿੰਗ ਸਟੇਸ਼ਨਾਂ ਤੇ ਰੈੱਡ ਕਾਰਪੇਟ, ਕੂਲਰ, ਪੱਖੇ ਲਾਏ ਜਾ ਰਹੇ ਨੇ, ਸਕੰਜਮੀ ਲਾਈ ਜਾ ਰਹੀ ਹੈ, ਰੂਹ ਅਫਜ਼ਾ ਲਾਇਆ ਜਾ ਰਿਹਾ। ਪਰ ਉਹਦੇ ਬਾਵਜੂਦ ਵੀ ਪਾਰਟੀਆਂ ਵੱਲੋਂ ਚੋਣ ਕਮਿਸ਼ਨ ਕੋਲ ਪਹੁੰਚ ਕੀਤੀ ਜਾ ਰਹੀ ਹੈ ਕਿ ਇੱਕ ਇੱਕ ਘੰਟਾ ਵਧਾਓ ਜੀ, ਸਵੇਰੇ 1 ਘੰਟਾ ਐਡਵਾਂਸ ਕਰੋ, ਸ਼ਾਮ ਨੂੰ 1 ਘੰਟਾ ਹੋਰ ਵਧਾਓ। ਸਵੇਰੇ 7 ਵਜੇ ਤੋਂ ਲੈ ਕੇ ਸ਼ਾਮ ਦੇ 6 ਵਜੇ ਤੱਕ VOTING ਹੈ। ਤੇ ਪਰ ਸੁਨੀਲ ਜਾਖੜ ਨੇ ਤਾਂ ਚੋਣ ਕਮਿਸ਼ਨ ਨੂੰ ਚਿੱਠੀ ਉਹ ਲਿਖਤੀ ਕਿ 7 ਦੀ ਬਜਾਏ ਸਵੇਰੇ 6 ਵਜੇ ਵੋਟਾਂ ਸ਼ੁਰੂ ਕਰੋ, ਸ਼ਾਮ ਨੂੰ 6 ਵਜੇ ਖਤਮ ਕਰਨ ਦੀ ਬਜਾਏ ਸ਼ਾਮ ਨੂੰ 7 ਵਜੇ ਖਤਮ ਕਰੋ, ਤਾਂ ਕਿ ਲੋਕ ਸਵੇਰੇ ਸ਼ਾਮ ਨਿਕਲ ਕੇ ਵੋਟਾਂ ਪਾ ਸਕਣ, ਦਿਨ 'ਚ ਜੇ ਘੱਟ ਨਿਕਲੇ। ਤੇ ਉਧਰ ਚੋਣ ਕਮਿਸ਼ਨ ਕਹਿੰਦਾ 70% ਪਹੁੰਚਾਉਣੀ ਆ, ਇਹਦੇ ਲਈ ਅਸੀਂ ਆਪਣੇ ਕੁਝ ਫਾਰਮੂਲੇ ਅਪਣਾ ਰਹੇ ਹਾਂ। ਉਹ ਫਾਰਮੂਲਿਆਂ 'ਚੋਂ ਫਾਰਮੂਲਾ ਇਹ ਆ ਕਿ ਬਕਾਇਦਾ ਤੌਰ ਤੇ ਜ਼ਿਲ੍ਹਾ ਪੱਧਰ ਤੇ ਚੋਣ ਅਧਿਕਾਰੀਆਂ ਨੇ ਵਪਾਰੀ ਮੰਡਲ ਨਾਲ, ਦੁਕਾਨਦਾਰਾਂ ਨਾਲ, ਬਾਜ਼ਾਰ ਦੀਆਂ ਐਸੋਸੀਏਸ਼ਨਾਂ ਦੇ ਨਾਲ, ਵਪਾਰ ਕੱਪੜੇ ਵਾਲੇ ਔਰ ਰੈਸਟੋਰੈਂਟ ਵਾਲੀਆਂ ਵਪਾਰੀਆਂ ਦੇ ਨਾਲ, ਦੁਕਾਨਦਾਰਾਂ ਦੇ ਨਾਲ, ਇੱਥੋਂ ਤੱਕ ਕਿ ਮਾਲ ਵਾਲਿਆਂ ਨਾਲ ਇਹ ਸੰਪਰਕ ਸਾਧਨੇ ਸ਼ੁਰੂ ਕੀਤੇ ਨੇ ਕਿ ਬਈ ਤੁਸੀਂ ਆਪਣੇ ਵੱਲੋਂ ਮਸ਼ਹੂਰੀ ਲਾਓ, ਆਪਣੇ ਵੱਲੋਂ ਬੈਨਰ ਪੋਸਟਰ ਲਾਓ, ਆਪਣੇ ਵੱਲੋਂ ਅਖਬਾਰਾਂ 'ਚ, ਸੋਸ਼ਲ ਮੀਡੀਆ ਤੇ ਜਾਂ ਜਿਸ ਵੀ ਤਰੀਕੇ ਨਾਲ ਤੁਸੀਂ ਆਪਣੀ ਦੁਕਾਨ ਦੀ ਮਸ਼ਹੂਰੀ ਕਰਦੇ ਹੋ ਉਹਦੇ ਰਾਹੀਂ ਮਸ਼ਹੂਰੀ ਕਰੋ ਕਿ ਵੋਟ ਪਾਉਣ ਤੇ ਤੁਹਾਨੂੰ 25 ਤੋਂ 30% ਕੱਪੜਿਆਂ ਦੀ ਖਰੀਦ ਤੇ, 25 ਤੋਂ 30% ਰੈਸਟੋਰੈਂਟ 'ਚ ਖਾਣੇ ਪੀਣੇ ਤੇ ਛੂਟ ਮਿਲੂਗੀ। ਸੋ ਇਸ ਲਈ ਕਹਿੰਦੇ ਕਿ ਇਹ ਪ੍ਰਚਾਰਿਆ ਜਾ ਰਿਹਾ ਕਿ ਭਾਈ ਉਂਗਲੀ ਦੇ ਉੱਤੇ ਸਿਆਹੀ ਦਾ ਨਿਸ਼ਾਨ ਦਿਖਾਓ ਤੇ 25 ਤੋਂ 30% ਡਿਸਕਾਊਂਟ ਪਾਓ। ਸੋ ਕਹਿੰਦੇ ਕਿ ਅਗਲਾ ਸੋਚਦਾ ਕਿ ਚੱਲ ਯਾਰ ਸਮਾਨ ਤਾਂ ਖਰੀਦਣ ਜਾਣਾ ਹੀ ਹੈ, ਵੋਟ ਤਾਂ ਪਾਈ ਲਈਏ, ਉਹਦੇ ਨਾਲ ਡਿਸਕਾਊਂਟ ਮਿਲ ਜੂਗਾ। ਇਸ ਤਰ੍ਹਾਂ ਵੀ ਸ਼ਾਇਦ ਕਹਿੰਦੇ ਵੋਟ ਪਰਸੈਂਟ ਵੱਧ ਜਾਵੇ। ਸੋ ਇਹ ਕੋਸ਼ਿਸ਼ ਦੇ ਵਿੱਚ ਚੋਣ ਕਮਿਸ਼ਨ ਕਿੰਨਾ ਕਾਮਯਾਬ ਹੁੰਦਾ ਇਹ ਦੇਖਣ ਵਾਲੀ ਗੱਲ ਹੋਊ। ਕੋਸ਼ਿਸ਼ਾਂ ਤਾਂ ਭਾਈ ਲੀਡਰ ਬਹੁਤ ਕਰ ਰਹੇ ਨੇ, ਪੁੱਛੋ ਨਾ ਤੁਸੀਂ। ਹੁਣ ਤਾਂ ਵੈਸੇ ਵੀ ਸੱਤਵਾਂ ਗੇੜ ਹੈ, ਛੇਵਾਂ ਗੇੜ ਵੀ ਨਿਬੜ ਲਿਆ ਕੱਲ੍ਹ ਚੋਣ ਪ੍ਰਚਾਰ ਦਾ, ਤੇ ਸਵੇਰ ਨੂੰ ਵੋਟਾਂ ਪੈ ਜਾਣੀਆਂ ਨੇ। ਉਹ ਤੋਂ ਬਾਅਦ ਦਿੱਲੀ ਵਾਲੇ ਮੁੱਖ ਮੰਤਰੀ ਸਾਹਿਬ ਵੀ ਪੰਜਾਬ ਨੇ, ਫਿਰ ਤਾਂ ਉਹ 30 ਤਰੀਕ ਤੱਕ ਫਿਰ ਇੱਥੇ ਹੀ ਹੈ ਕੇਜਰੀਵਾਲ ਹੋਰੀ, Bhagwant Mann ਉਹਨਾਂ ਨੇ ਤਾਂ ਤੈਅ ਵੀ ਕਰ ਲਿਆ ਕਿ ਸ਼ਹਿਰਾਂ 'ਚ ਕੇਜਰੀਵਾਲ, ਪਿੰਡਾਂ 'ਚ Bhagwant Mann. ਸੋ ਉਹਨਾਂ ਦੀਆਂ ਰੈਲੀਆਂ, ਰੋਡ ਸ਼ੋਅ ਹੋਣੇ ਆ। ਰਾਹੁਲ ਗਾਂਧੀ ਕੱਲ੍ਹ ਨੂੰ ਆ ਰਹੇ ਆ, ਹੈ ਨਾ, ਪ੍ਰਿਯੰਕਾ ਗਾਂਧੀ ਪਰਸੋਂ ਆ ਰਹੇ ਆ। ਤਿੰਨ ਰਾਹੁਲ ਗਾਂਧੀ ਦੀਆਂ ਰੈਲੀਆਂ ਤੈਅ ਹੋ ਗਈਆਂ, 25 ਨੂੰ ਅੰਮ੍ਰਿਤਸਰ ਦੇ ਵਿੱਚ, ਹੈ ਨਾ, ਫਿਰ 29 ਨੂੰ ਪਟਿਆਲਾ ਤੇ ਲੁਧਿਆਣਾ 'ਚ, ਹੈ 26 ਨੂੰ ਪ੍ਰਿਯੰਕਾ ਗਾਂਧੀ ਦੀ ਰੈਲੀ ਆ ਤੈਅ ਹੋ ਗਈਆਂ ਕਿ ਸ੍ਰੀ ਫਤਿਹਗੜ੍ਹ ਸਾਹਿਬ ਵੀ ਕਰਨੀ, ਜਲੰਧਰ ਵੀ ਕਰਨੀ ਹੈ। ਉਹ ਤੋਂ ਇਲਾਵਾ ਖੜਗੇ ਹੋਰੀ ਵੀ ਆਉਣਗੇ। ਇੱਧਰ ਕੇਜਰੀਵਾਲ ਵਾਲੀ ਟੀਮ ਤਾਂ ਜੁਟੀ ਹੋਈ ਹੈ, ਪਰ ਕੇਜਰੀਵਾਲ ਹੋਰੀ ਹੁਣ ਕੱਲ੍ਹ ਤੋਂ ਜੁਟ ਜਾਣਾ ਉਹਨਾਂ ਨੇ ਵੀ। ਇੱਧਰ ਨਰਿੰਦਰ ਮੋਦੀ ਹੋਰੀ ਪਹਿਲਾਂ ਪਟਿਆਲੇ ਕਰ ਗਏ, ਹੈਂ, ਫਿਰ ਨਾਲ ਹੀ ਹਿਮਾਚਲ ਕਰ ਗਏ ਦੋ, ਫਿਰ ਪੰਜਾਬ ਕੰਨੀ ਨੂੰ ਵੀ ਆ ਗਏ ਦੋ, ਕਿ ਆ ਗੁਰਦਾਸਪੁਰ ਵੀ ਆਪਾਂ ਤੇ ਆਪਾਂ ਆ ਜਲੰਧਰ ਵੀ।
ਸੋ ਇਸ ਤਰ੍ਹਾਂ ਉਹਨਾਂ ਵੱਲੋਂ ਵੀ ਪੂਰਾ ਪ੍ਰਚਾਰ, ਤੇ ਉਹਨਾਂ ਨਾਲ ਫਿਰ ਇਹ ਤੋਂ ਬਾਅਦ ਹੁਣ ਅਮਿਤ ਸ਼ਾਹ ਹੈ, ਜੇਪੀ ਨੱਡਾ, ਹਰਦੀਪ ਪੁਰੀ ਹੈ, ਜੈ ਸ਼ੰਕਰ ਹੋਰੀ, ਇਹ ਸਾਰਿਆਂ ਨੇ ਵੀ ਇੱਧਰ ਨੂੰ ਜ਼ੋਰ ਫੜਨਾ। ਸੋ ਪੰਜਾਬ ਦੇ ਵਿੱਚ ਰੈਲੀਆਂ ਵਾਲਾ ਤਾਂ ਕੰਮ ਪੂਰੇ ਜ਼ੋਰਾਂ ਤੇ ਹੈ, ਚੋਣ ਪ੍ਰਚਾਰ ਵਾਲਾ ਕੰਮ ਤਾਂ ਪੂਰੇ ਜ਼ੋਰਾਂ ਤੇ ਹੈ। ਇਹ ਵੱਖਰੀ ਗੱਲ ਹੈ ਕਿ ਇੱਕ ਦੂਏ ਨੂੰ ਭੰਡਣ ਦਾ, ਆਪਣੇ ਆਪ ਨੂੰ ਵਿਚਾਰਾ ਦਿਖਾਉਣ ਦਾ ਹੈ, ਆਪਣੇ ਆਪ ਨੂੰ ਇਹ ਸੱਚਾ ਸੁੱਚਾ ਦਿਖਾਉਣ ਦਾ ਇਹੀ ਜ਼ੋਰ ਹੈ। ਕਿਸੇ ਕੋਲ ਪੰਜਾਬ ਦੇ ਮਸਲਿਆਂ ਨੂੰ ਲੈ ਕੇ ਰੋਡ ਮੈਪ ਨਹੀਂ, ਕਿਸੇ ਕੋਲ ਦੇਸ਼ ਦੇ ਮਸਲਿਆਂ ਨੂੰ ਲੈ ਕੇ ਰੋਡ ਮੈਪ ਨਹੀਂ। ਇਸ ਰੋਡ ਮੈਪ ਤੋਂ ਸਾਰੇ ਵਾਂਝੇ ਨੇ ਕਿ ਪੰਜਾਬ ਨੂੰ ਨਸ਼ੇ ਤੋਂ ਕਿਵੇਂ ਮੁਕਤ ਕਰਨਾ, ਪੰਜਾਬ ਦੇ ਪਾਣੀਆਂ ਦਾ ਮਸਲਾ ਕਿਵੇਂ ਹੱਲ ਕਰਨਾ, ਪੰਜਾਬ ਦੀ ਜਵਾਨੀ ਤੇ ਪੰਜਾਬ ਦੀ ਕਿਸਾਨੀ ਨੂੰ ਕਿਵੇਂ ਬਚਾਉਣਾ, ਪੰਜਾਬ ਦੇ ਵਪਾਰੀ ਦੇ ਪੈਰ ਕਿਵੇਂ ਲਵਾਉਣੇ, ਪੰਜਾਬ ਦੇ ਛੋਟੇ ਦੁਕਾਨਦਾਰ ਦਾ ਕਿਵੇਂ ਹੱਲ ਕਰਨਾ। ਕੋਈ ਕਿਸੇ ਕੋਲ ਰੋਡ ਮੈਪ ਨਹੀਂ। ਨਾ ਮੁੱਦਿਆਂ ਦੀ ਗੱਲ ਕਰਨ, ਕੰਨ ਰਸ ਦੇ ਅਸੀਂ ਆਦੀ ਹੋ ਗਏ ਤੇ ਅਗਲੇ ਕਾਮਾ ਰੌਲੀ ਪਾ ਰਹੇ ਨੇ। ਸੁਣੀ ਜਾਓ ਭਾਈ, ਅੱਜ ਮੋਦੀ ਵੀ ਰੈਲੀ ਕਰ ਗਏ, ਅੱਜ ਮਾਇਆਵਤੀ ਵੀ ਰੈਲੀ ਕਰ ਗਈ, ਕੱਲ੍ਹ ਨੂੰ ਰਾਹੁਲ ਗਾਂਧੀ ਵੀ ਕਰ ਜੂਗਾ, ਕੇਜਰੀਵਾਲ ਵੀ ਆਪਣਾ ਡੁਗਡੁਗੀ ਵਜਾ ਜੂਗਾ, ਪ੍ਰਿਯੰਕਾ ਵੀ ਆ ਕੇ ਬੋਲ ਜੂਗੀ। ਕਰੀ ਜਾਓ, ਸੁਣੀ ਜਾਓ, ਪਰ ਵੋਟ ਪਾਉਣ ਤਾਂ ਜ਼ਰੂਰ ਜਾਇਓ। ਹਾਂ, ਇਹ ਸਭ ਦੇ ਦਰਮਿਆਨ ਚਰਚਾ ਤਾਂ ਇਸ ਗੱਲ ਦੀ ਤੁਰ ਪਈ ਕਿ ਜਿਹੜੀ ਇਕੱਠੀ ਦੁਕਾਨ ਆਮ ਆਦਮੀ ਪਾਰਟੀ ਤੇ congress ਨੇ ਖੋਲ੍ਹੀ ਆ, ਕੀ ਵੋਟਾਂ ਤੋਂ ਬਾਅਦ ਉਹੀ ਦੁਕਾਨ ਭਾਜਪਾ ਤੇ ਅਕਾਲੀ ਦਲ ਦੀ ਵੀ ਖੁੱਲ੍ਹ ਜਾਣੀ ਆ? ਕਿਉਂਕਿ ਨਰਿੰਦਰ ਮੋਦੀ ਹੋਰੀ ਰੈਲੀ 'ਚ ਬਚਾਅ ਤਾਂ ਨਹੀਂ ਕਰ ਰਹੇ ਅਕਾਲੀ ਦਲ ਦਾ। ਚਲੋ ਗੌਰ ਕਰ, ਨਰਿੰਦਰ ਮੋਦੀ ਹੋਰੀ ਆਪਣੀਆਂ ਚੋਣ ਰੈਲੀਆਂ 'ਚ ਪੰਜਾਬ ਨਾਲ ਆਪਣਾ ਖੂਨ ਦਾ ਰਿਸ਼ਤਾ ਦੱਸਦੇ ਨੇ, ਇਸ ਸੂਬੇ ਨਾਲ, ਇਸ ਸੂਬੇ ਦੇ ਵਾਸੀਆਂ ਨਾਲ, ਹੈ ਨਾ, ਸਾਡੇ ਇਤਿਹਾਸ ਦੇ ਹਵਾਲੇ ਨਾਲ, ਸਾਡੇ ਧਾਰਮਿਕ ਇਤਿਹਾਸ ਦੇ ਹਵਾਲੇ ਨਾਲ, ਸਾਡੇ ਸੱਭਿਆਚਾਰਕ ਦੇ ਹਵਾਲੇ ਨਾਲ ਆਪਣੇ ਆਪ ਨੂੰ ਜੋੜ ਕੇ ਦੱਸਦੇ ਨੇ। ਤੇ ਪਰ ਜਿਨ੍ਹਾਂ ਨਾਲ ਉਹਨਾਂ ਦਾ ਸਿਆਸੀ ਗੱਠਜੋੜ ਹੈ, ਉਹਨਾਂ ਦਾ ਨਾਮ ਲੈਣੋਂ ਕੰਨੀ ਕਤਰਾਉਂਦੇ ਨੇ। ਮੈਂ ਪੁਰਾਣੇ ਸਿਆਸੀ ਗੱਠਜੋੜ ਦੀ ਗੱਲ ਕਰ ਰਿਹਾ ਜਨਾਬ, ਕੀ ਉਹ ਟੁੱਟਿਆ ਜਾਂ ਨਹੀਂ ਟੁੱਟਿਆ? ਪਟਿਆਲੇ ਵਾਲੀ ਰੈਲੀ ਯਾਦ ਹੈ? ਠੀਕ ਹੈ, ਵਿਰੋਧੀ ਧਿਰਾਂ ਨੂੰ ਭੰਡਣਾ ਹੁੰਦਾ, ਤੁਸੀਂ ਆਪਣੇ ਲਈ ਵੋਟਾਂ ਮੰਗਣ ਆਏ ਹੋ, ਤੁਸੀਂ ਵਿਰੋਧੀਆਂ ਨੂੰ ਭੰਡੋਗੇ, ਤੁਸੀਂ ਭੰਡਿਆ, ਭੰਡਣਾ ਬਣਦਾ ਵੀ ਸੀ। ਕੇਜਰੀਵਾਲ ਹੋਰੀ ਜੰਮੇ ਹੀ congress ਦੇ ਖਿਲਾਫ ਭੰਡ ਕੇ ਸੀ ਤੇ ਅੱਜ ਉਹਨਾਂ ਨਾਲ ਗੱਠਜੋੜ ਕਰੀ ਬੈਠੇ ਤੇ ਨਰਿੰਦਰ ਮੋਦੀ ਭੰਡਣਗੇ ਬਈ। ਤੇ congress ਜਿਹਦਾ ਸੁਪੜਾ ਸਾਫ ਦਿੱਲੀ 'ਚ ਹੋਇਆ, ਉਹਦੇ ਲਈ ਆਮ ਆਦਮੀ ਪਾਰਟੀ ਨੇ ਭੂਮਿਕਾ ਨਿਭਾਈ ਤੇ ਅੱਜ congress ਉਸੇ ਨੂੰ ਘਨੇੜੇ ਚੱਕੀ ਫਿਰਦੀ ਆ, ਤੇ ਫਿਰ ਮੋਦੀ ਹੋਰਾਂ ਨੂੰ ਬੋਲਣ ਦਾ ਮੌਕਾ।